ਸਾਡੇ ਜਵਾਨ ਜਿਹੜੇ ਆ, ਉਹ ਬਹੁਤ ਜ਼ਿਆਦਾ ਨਰਵਸ ਸਿਸਟਮ ਤੋਂ ਪ੍ਰੋਬਲਮ ਆ ਰਹੀਆਂ ਨੇ। ਇਹਦੇ ਕਰਕੇ ਅੱਜ ਇੱਕ ਆਯੁਰਵੈਦਿਕ ਦਾ ਇਦਾਂ ਦਾ ਰੱਖਿਆ ਗਿਆ ਕਿ ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਦੱਸੀਆਂ ਜਾਣ ਕੀ ਅਸੀਂ ਖਾਈਏ, ਕਿਸ ਤਰ੍ਹਾਂ ਅਸੀਂ ਬਚ ਸਕਦੇ ਹਾਂ। ਨੈਚੁਰੋਪੈਥੀ ਔਰ ਯੋਗਾ ਦੇ ਕੁਝ ਅੱਜ ਇਹਨਾਂ ਦੀ ਗਰਦਨ ਤੇ ਮੱਸੇ ਆ ਜਾਂਦੇ ਆ ਜਾਂ ਬਲੈਕ ਬਲੈਕ ਧਾਰੀਆਂ ਆ ਜਾਂਦੀਆਂ ਉਹਨਾਂ ਦੇ ਲੀਵਰ ਤੇ, ਔਰ ਲੀਵਰ ਹੀ ਇੱਕ ਐਸੀ ਸਾਡੀ ਜੜ ਹੈ ਕਿ ਜਿੱਥੋਂ ਅਸੀਂ ਸਵਸਥ ਰਹਿ ਸਕਦੇ ਹਾਂ, ਜਿੱਥੋਂ ਅਸੀਂ ਬਿਮਾਰ ਹੋ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਤੇ ਉਧਰ ਜਲੰਧਰ ਦੇ ਸੀਆਰਪੀਐਫ ਕੈਂਪਸ ਵਿੱਚ ਸੁਭਾਸ਼ ਗੋਇਲ ਦੇ ਵੱਲੋਂ ਇੱਕ ਕੈਂਪ ਲਗਾਇਆ ਗਿਆ। ਇਸ ਮੌਕੇ ਉਹਨਾਂ ਨੇ ਜਿੱਥੇ ਸੀਆਰਪੀਐਫ ਦੇ ਜਵਾਨਾਂ ਦਾ ਚੈੱਕਅਪ ਕੀਤਾ, ਉੱਥੇ ਹੀ ਉਹਨਾਂ ਨੂੰ ਕਈ ਬਿਮਾਰੀਆਂ ਦੇ ਬਾਰੇ ਨੁਕਤੇ ਪ੍ਰਦਾਨ ਕੀਤੇ। ਸੁਭਾਸ਼ ਗੋਇਲ ਦਾ ਕਹਿਣਾ ਸੀ ਕਿ ਆਮ ਲੋਕਾਂ ਦੇ ਨਾਲ-ਨਾਲ ਜਵਾਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ, ਜਿਨ੍ਹਾਂ ਸੰਬੰਧੀ ਉਹਨਾਂ ਨੇ ਸੀਆਰਪੀਐਫ ਦੇ ਜਵਾਨਾਂ ਨੂੰ ਸੁਚੇਤ ਕੀਤਾ ਹੈ। ਨਾਲ ਹੀ ਵੱਧ ਰਹੀ ਹੀਟ ਵੇਵ ਦੇ ਚੱਲਦਿਆਂ ਵੀ ਸੁਭਾਸ਼ ਗੋਇਲ ਦੇ ਵੱਲੋਂ ਕਈ ਤਰ੍ਹਾਂ ਦੇ ਨੁਕਤੇ ਪ੍ਰਦਾਨ ਕੀਤੇ ਗਏ ਨੇ।
ਜਿਵੇਂ ਸਾਡੇ ਜਵਾਨ ਹੈ, ਸਾਡੇ ਜਿੰਨਾ ਵੀ ਜਵਾਨ ਹੈ, ਪੰਜਾਬ ਦੇ ਵਿੱਚ ਲੈ ਲਓ, ਪੰਜਾਬ ਤੋਂ ਬਾਹਰ ਲੈ ਲਓ, ਅੱਜ ਕੱਲ੍ਹ ਬੜੀਆਂ ਪ੍ਰੋਬਲਮ ਨੇ ਹੈਲਥ ਨੂੰ ਲੈ ਕੇ। ਜਵਾਨਾਂ ਦੀਆਂ ਇੱਕ ਵੱਡੀ ਪ੍ਰੋਬਲਮ ਆ ਰਹੀ ਹੈ, ਜਿਵੇਂ ਪੈਰਾਲਾਈਜ਼ ਦਾ ਬਹੁਤ ਜ਼ਿਆਦਾ ਪ੍ਰੋਬਲਮ ਆ ਰਿਹਾ ਇਹਨਾਂ ਨੂੰ, ਔਰ ਸਾਡੇ ਜਵਾਨ ਜਿਹੜੇ ਆ ਉਹ ਬਹੁਤ ਜ਼ਿਆਦਾ ਨਰਵਸ ਸਿਸਟਮ ਤੋਂ ਪ੍ਰੋਬਲਮ ਆ ਰਹੀਆਂ ਨੇ। ਇਹਦੇ ਕਰਕੇ ਅੱਜ ਇੱਕ ਆਯੁਰਵੈਦਿਕ ਦਾ ਇਦਾਂ ਦਾ ਰੱਖਿਆ ਗਿਆ ਕਿ ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਦੱਸੀਆਂ ਜਾਣ ਕੀ ਅਸੀਂ ਖਾਈਏ, ਕਿਸ ਤਰ੍ਹਾਂ ਅਸੀਂ ਬਚ ਸਕਦੇ ਹਾਂ। ਨੈਚੁਰੋਪੈਥੀ ਔਰ ਯੋਗਾ ਦੇ ਕੁਛ ਅੱਜ ਜਿਹੜੇ ਆਪਣੇ ਹੈਗੇ ਨੇ ਟਿਪਸ, ਇਹਨਾਂ ਨਾਲ ਅਸੀਂ ਸਾਂਝੇ ਕਰਨੇ ਆ। ਤੇ ਸਾਡੇ ਸੁਰਿੰਦਰ ਗਾਂਧੀ ਜੀ ਹੈਗੇ ਆ, ਇਹ ਸਾਡੇ ਕੋਲੇ ਆਉਂਦੇ ਸੀਗੇ ਕਲੀਨਿਕ ਤੇ, ਔਰ ਇਹਨਾਂ ਦੇ ਇੱਕ ਦੋ ਪੇਸ਼ੈਂਟ ਜਦੋਂ ਠੀਕ ਹੋਏ, ਇਹਨਾਂ ਦਾ ਭਰੋਸਾ ਬਣਿਆ ਕਿ ਗੋਇਲ ਸਾਹਿਬ ਨੂੰ ਆਪਾਂ ਬੁਲਾਈਏ। ਤਾਂ ਉਮੀਦ ਕਰਦੇ ਹਾਂ ਕਿ ਅੱਜ ਜਿਹੜਾ ਸਾਡਾ ਪ੍ਰੋਗਰਾਮ ਰਹੂਗਾ, ਇਹ ਖਾਸ ਕਰ ਜਿਹੜੇ ਸਾਡੇ ਜਵਾਨ ਹੈ, ਜਿਹੜੇ ਸਾਡੀ ਸੇਫਟੀ ਲਈ ਹਮੇਸ਼ਾ ਤਾਇਨਾਤ ਰਹਿੰਦੇ ਆ, ਉਹਨਾਂ ਲਈ ਅਸੀਂ ਕੀ ਵੱਧ ਤੋਂ ਵੱਧ ਕਰ ਸਕਦੇ ਹਾਂ ਤੇ ਕਿਹੜੀਆਂ ਚੀਜ਼ਾਂ ਨੂੰ ਆਪਣੇ ਘਰੇ ਖਾ ਕੇ ਜਾਂ ਆਪਦੇ ਆਪ ਬਣਾ ਕੇ, ਕਿਉਂਕਿ ਇਹ ਆਪਣੇ ਪਰਿਵਾਰ ਤੋਂ ਦੂਰ ਰਹਿੰਦੇ ਆ, ਇਸ ਕਰਕੇ ਵੀ ਥੋੜ੍ਹੀਆਂ ਪ੍ਰੋਬਲਮ ਨੇ। ਅੱਜ ਕੱਲ੍ਹ ਪੈਰਾਲਾਈਜ਼ ਦੀ ਪ੍ਰੋਬਲਮ ਜਿਹੜੀ ਆ, ਉਹ ਮੈਨੂੰ ਹੁਣੇ ਪਤਾ ਲੱਗੀ ਕਿ ਬਹੁਤ ਜ਼ਿਆਦਾ ਜਵਾਨਾਂ ਦੇ ਵਿੱਚ ਆ ਰਹੀ ਹੈ। ਤੇ ਇੱਕ ਦੋ ਹੋਰ ਚੀਜ਼ਾਂ ਨੇ ਜਿਹੜੀਆਂ ਇਮਿਊਨ ਪਾਵਰ ਜਿਹੜੀ ਹੈਗੀ ਆ, ਇਮਿਊਨਿਟੀ ਬਾਡੀ ਦੀ, ਉਹਦੇ 'ਚ ਵੀ ਬਹੁਤ ਸਾਰੀ ਕਮੀ ਜਿਹੜੀ ਆ ਉਹ ਆ ਰਹੀ ਹੈ।
ਇੱਕ ਹੀਟ ਵੇਵ ਅੱਜਕੱਲ ਬਹੁਤ ਜ਼ਿਆਦਾ ਮਤਲਬ ਕਿ ਜਿਹੜੀ ਉਹ ਸੰਤਾਲੀ ਅਠਤਾਲੀ ਡਿਗਰੀ ਤੇ ਚੱਲ ਰਿਹਾ, ਉਸ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਾਫੀ ਇੱਕ ਅ, ਉਸ ਵੇਲੇ ਭੈ ਦਾ ਮਾਹੌਲ ਹੈ ਕਿ ਕਿ ਕੀ ਕੀਤਾ ਜਾਵੇ, ਕਿੱਦਾਂ ਸਾਡਾ ਬਚਾਅ ਹੋਵੇ, ਸਕਿਨ ਬਚੇ ਜਾਂ ਬੱਚੇ ਛੋਟੇ ਛੋਟੇ, ਕੀ ਅਸੀਂ ਉਹਨਾਂ ਵਾਸਤੇ ਕਰੀਏ?
ਹੂੰ ਹਾਂ, ਬੜਾ ਵਧੀਆ ਸਵਾਲ ਹੈ ਇਹ, ਜ਼ਰੂਰੀ ਵੀ ਨੇ ਇਹ ਗੱਲਾਂ। ਜਿਵੇਂ ਨਾ ਸਾਡੇ ਅੱਜ ਦੀ ਡੇਟ ਦੀ ਅਗਰ ਆਪਾਂ ਗੱਲ ਕਰੀਏ, ਜਿੰਨੀ ਗਰਮੀ ਵੀ ਆ, ਸਰਦੀ ਦੇ ਵਿੱਚ ਵੀ ਅਗਰ ਆਪਾਂ ਕਹਿੰਦੇ ਆ ਨਾ ਕਿ ਸੁੱਖ ਮੇ ਸਿਮਰਨ ਸਭ ਕਰੇ ਨਾ ਦੁੱਖ ਮੇ ਸਿਮਰਨ ਸਭ ਕਰੇ, ਸੁੱਖ ਮੇ ਕਰੇ ਨਾ ਕੋਏ, ਜੋ ਸੁੱਖ ਮੇ ਸਿਮਰਨ ਕਰੇ ਦੁੱਖ ਕਾਹੇ ਕੋ ਹੋਏ। ਮਤਲਬ ਅਗਰ ਬਿਮਾਰੀ ਹੋਣ ਤੋਂ ਪਹਿਲਾਂ ਅਸੀਂ ਕੁਝ ਉਪਾਅ ਕਰ ਲਈਏ ਤਾਂ ਉਹਦਾ ਇੱਕ ਸਭ ਤੋਂ ਵੱਡਾ ਉਪਾਅ ਇਹੀ ਹੈ ਕਿ ਜਿਹੜਾ ਆਂਵਲਾ ਇੱਕ ਕੁਦਰਤ ਨੇ ਸਾਨੂੰ ਦਿੱਤਾ ਹੈ, ਬਹੁਤ ਵਧੀਆ ਚੀਜ਼ ਹੈ। ਲੋਕ ਕਹਿੰਦੇ ਨੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ, ਪਰ ਮੈਂ ਇਹ ਕਹਿੰਦਾ ਹੁੰਦਾ ਕਿ ਹੁਣ ਅੱਜ ਕੱਲ੍ਹ ਦੀ ਡੇਟ 'ਚ ਇਹ ਸਮਝੋ ਕਿ ਔਲੇ ਦਾ ਖਾਧਾ ਤੇ ਸੁਭਾਸ਼ ਗੋਇਲ ਦਾ ਕਿਹਾ ਦਿਲ ਤੇ ਲਿਖ ਲਓ ਕਿ ਔਲਾ ਜੇ ਤੁਸੀਂ ਰਾਤ ਨੂੰ ਪਾਣੀ 'ਚ ਭਿਓ ਕੇ ਰੱਖ ਦਿਓਗੇ, ਇੱਕ ਚਮਚਾ ਇੱਕ ਗਲਾਸ ਦੇ ਵਿੱਚ, ਸਵੇਰੇ ਖਾਲੀ ਪੇਟ ਪੀਓ, ਬੱਚਿਆਂ ਨੂੰ ਵੀ ਪਿਲਾਓ, ਹੌਲੀ ਹੌਲੀ ਆਦਤ ਪਾਓ ਆਪਣੇ ਬੱਚਿਆਂ ਨੂੰ, ਖੁਦ ਵੀ ਪੀਓ, ਤੇ ਉਸ ਤੋਂ ਬਾਅਦ ਉਸੇ ਗਲਾਸ ਦੇ ਵਿੱਚ ਸਵੇਰੇ ਸਵੇਰੇ ਅਸ਼ਵਗੰਧਾ ਦਾ ਇੱਕ ਪਾਊਡਰ ਦਾ ਚਮਚ ਲੈ ਕੇ ਉਹਦੇ 'ਚ ਭਿਓ ਕੇ ਰੱਖ ਦਿਓ ਤੇ ਉਹ ਸ਼ਾਮ ਨੂੰ ਪੀਣਾ। ਇਹਨੂੰ ਇਹਦੀ ਅੱਠ ਘੰਟੇ ਦਾ ਪ੍ਰੋਸੈਸ ਹੁੰਦਾ ਕਿ ਗਿੱਲਾ ਰਹਿਣਾ ਚਾਹੀਦਾ। ਉਸ ਤੋਂ ਬਾਅਦ ਇਹਨੂੰ ਛਾਣ ਕੇ ਪੀ ਲਓ ਜਾਂ ਐਦਾਂ ਹੀ ਪੀ ਲਓ ਘੋਲ ਕੇ। ਤਾਂ ਇਹਦੇ ਨਾਲ ਤੁਹਾਨੂੰ ਨਾ ਤਾਂ ਗਰਮੀ ਲੱਗੇ, ਨਾ ਲੂ ਲੱਗੇ, ਨਾ ਤੁਹਾਡੀ ਬਾਡੀ ਦੇ ਵਿੱਚ ਬਲੱਡ ਦੀ ਕੁਆਲਿਟੀ ਖਰਾਬ ਹੋਵੇ, ਨਾ ਵੀਰਸ ਦੀ ਕੁਆਲਿਟੀ ਖਰਾਬ ਹੋਵੇ। ਔਰ ਜਿਹਦੇ ਸਰੀਰ ਦੇ ਵਿੱਚ ਬਲੱਡ ਔਰ ਵੀਰਸ ਦੀ ਕੁਆਲਿਟੀ ਅੱਛੀ ਹੈ, ਉਹ ਇਨਸਾਨ ਸਭ ਤੋਂ ਤੰਦਰੁਸਤ ਇਨਸਾਨ ਮੰਨਿਆ ਗਿਆ। ਜਿਵੇਂ ਦਾਲ ਸਬਜ਼ੀ ਮਸਾਲੇ ਤੋਂ ਬਿਨਾਂ ਵਧੀਆ ਨਹੀਂ ਲੱਗਦੀ, ਉਵੇਂ ਸਾਡੀ ਬਾਡੀ ਵੀਰਸ ਔਰ ਬਲੱਡ ਦੀ ਕਮਜ਼ੋਰੀ ਤੋਂ ਬਿਨਾਂ, ਮਤਲਬ ਕਮਜ਼ੋਰੀ ਦੇ ਨਾਲ ਖਰਾਬ ਹੋ ਜਾਂਦੀ ਹੈ। ਇਹਨੂੰ ਕਮਜ਼ੋਰੀ ਤੋਂ ਬਚਾਉਣ ਲਈ ਇਹ ਦੋ ਚੀਜ਼ਾਂ ਬਹੁਤ ਬੈਸਟ ਆ ਔਰ ਅੱਜ ਦੀ ਡੇਟ 'ਚ ਇਹੀ ਆਪਾਂ ਡਿਸਕਸ ਕਰਨੀ ਹੈ ਸਾਰਿਆਂ ਨਾਲ।
ਇੱਕ ਗੱਲ ਸਾਹਿਬ, ਤੁਸੀਂ ਕਿਹਾ ਕਿ ਪੈਰਾਲਾਈਜ਼ ਬਹੁਤ ਜ਼ਿਆਦਾ ਅੱਜ ਕੱਲ੍ਹ ਹੋ ਗਿਆ, ਉਹਦੇ ਨਾਲ ਕੈਂਸਰ ਵੀ ਜਿਹੜਾ ਵਾ ਅੱਜ ਕੱਲ੍ਹ ਲੋਕਾਂ ਦੇ ਵਿੱਚ ਕਾਫੀ ਦੇਖਣ ਨੂੰ ਮਿਲ ਰਿਹਾ ਕਿ ਕੈਂਸਰ ਅਗਰ ਕਰੇ ਦਸਾਂ ਦੇ ਵਿੱਚੋਂ ਤਿੰਨ ਜਾਂ ਚਾਰ ਪੇਸ਼ੈਂਟ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਕੈਂਸਰ ਦੀ ਪ੍ਰੋਬਲਮ ਜ਼ਿਆਦਾ ਹੈ।
ਜੀ। ਇਹ ਤੁਸੀਂ ਸੁਣਿਆ ਹੋਊਗਾ ਕਿ ਅੱਜ ਦੀ ਡੇਟ 'ਚ ਬੜਾ ਅ, ਲੋਕਾਂ 'ਚ ਬੋਲਬਾਲਾ ਕਿ ਫੈਟੀ ਲੀਵਰ ਦਾ, ਲੀਵਰ ਖਰਾਬ ਹੋ ਗਿਆ, ਫੈਟੀ ਲੀਵਰ ਹੋ ਗਿਆ। ਇੱਕ ਅਲਕੋਹਲਿਕ ਫੈਟੀ ਲੀਵਰ ਹੈ, ਇੱਕ ਨਾਨ ਅਲਕੋਹਲਿਕ ਫੈਟੀ ਲੀਵਰ ਹੈ। ਜਿਵੇਂ ਹੁਣ ਤੁਸੀਂ ਆਪਦੇ ਅਗਰ ਦੇਖ ਰਹੇ ਹੋ ਬਲੈਕ ਬਲੈਕ ਸਪੌਟ ਹੈ, ਅ, ਇਹ ਜਿਹੜੇ ਨੇ ਇਹਨਾਂ ਦਾ ਇੱਕ ਮਤਲਬ ਹੈ ਕਿ ਤੁਸੀਂ ਲੀਵਰ ਚੈੱਕ ਕਰਾਓ ਇਮੀਡੀਏਟ, ਤਾਂ ਉਹਦੇ ਵਿੱਚ ਨੁਕਸਾਨ ਸਾਹਮਣੇ ਆ ਜਾਣਗੇ। ਅਸੀਂ ਇਹ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਨ੍ਹਾਂ ਦੀ ਗਰਦਨ ਤੇ ਮੱਸੇ ਆ ਜਾਂਦੇ ਆ ਜਾਂ ਬਲੈਕ ਬਲੈਕ ਧਾਰੀਆਂ ਆ ਜਾਂਦੀਆਂ ਉਹਨਾਂ ਦੇ ਲੀਵਰ ਤੇ। ਔਰ ਲੀਵਰ ਦੀ ਹੀ ਇੱਕ ਐਸੀ ਅ, ਸਾਡੀ ਜੜ ਹੈ ਕਿ ਜਿੱਥੋਂ ਅਸੀਂ ਸਵਸਥ ਰਹਿ ਸਕਦੇ ਹਾਂ, ਜਿੱਥੋਂ ਅਸੀਂ ਬਿਮਾਰ ਹੋ ਸਕਦੇ ਹਾਂ। ਪਹਿਲਾਂ ਲੀਵਰ ਨੇ ਕੀ ਕਰਨਾ? ਸਾਡੀ ਬਾਡੀ ਦੇ ਵਿੱਚ ਬੀਪੀ, ਕੋਲੇਸਟ੍ਰੋਲ, ਸ਼ੂਗਰ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਵਧਾਉਣਾ। ਤੇ ਜਦੋਂ ਇਹ ਚੀਜ਼ਾਂ ਵੱਧਦੀਆਂ ਨੇ ਤਾਂ ਹੌਲੀ ਹੌਲੀ ਕਰਕੇ ਇਹ ਫਿਰ ਕਿਤੇ ਡਿਪੋਜ਼ਿਟ ਹੁੰਦੀਆਂ ਨੇ। ਡਿਪੋਜ਼ਿਟ ਹੋਣ ਤੋਂ ਬਾਅਦ ਫਿਰ ਇਹ ਕੈਂਸਰ ਵਰਗੀ ਬਿਮਾਰੀ ਦਾ ਰੂਪ ਲੈ ਲੈਂਦੀਆਂ ਨੇ। ਅੱਗੇ ਕਿੱਥੇ ਹੁੰਦੇ ਸੀ ਕੈਂਸਰ? ਕਿਤੇ ਹੁੰਦਾ ਸੀ, ਕਿਤੇ ਵੀਹ ਪੰਜਾਹ ਹਜ਼ਾਰ ਕਿਲੋਮੀਟਰ ਜਾ ਕੇ ਇੱਕ ਬੰਦੇ ਨੂੰ ਕੈਂਸਰ ਹੁੰਦਾ ਸੀ। ਹੁਣ ਤਾਂ ਹਰ ਵੀਹਵੇਂ ਪੱਚੀਵੇਂ ਬੰਦੇ ਨੂੰ ਕੈਂਸਰ ਦੀ ਸ਼ਿਕਾਇਤ ਹੋ ਰਹੀ ਹੈ। ਇਹਦਾ ਰੀਜ਼ਨ ਇਹੀ ਹੈ ਕਿ ਅਸੀਂ ਆਪਣੇ ਲੀਵਰ ਨੂੰ ਬਿਲਕੁਲ ਧਿਆਨ ਨਹੀਂ ਦਿੰਦੇ। ਹੁਣ ਅਸੀਂ ਦਿਲ ਦੀਆਂ ਗੱਲਾਂ ਬਹੁਤ ਕਰਦੇ ਹਾਂ, ਜਿਗਰ ਦੀਆਂ ਗੱਲਾਂ ਕਰਦੇ ਨਹੀਂ। ਜਿਗਰ ਮਤਲਬ ਲਿਵਰ, ਦਿਲ ਮਤਲਬ ਕਦੇ ਵੀ ਇਹ ਹਿੱਲ ਸਕਦਾ, ਪਰ ਇਹ ਇਹਨੂੰ ਬਚਾਉਣ ਵਾਸਤੇ ਜਿਹੜਾ ਹੈਗਾ ਉਹ ਲਿਵਰ ਹੀ ਬਚਾ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।